ਇਹ ਵਾਲੀ ਹੈ ਵੀਰ ਸ਼ਹੀਦਾਂ ਦੀ ਸਮਾਧੀ, ਜਿਹਨੂੰ ਪੂਰਾ ਮੁਲਕ ਸਿਰ ਝੁਕਾਉਂਦਾ ਹੈ। ਹਰੇਕ ਦੇ ਰੋਮ ਰੋਮ 'ਚ ਵਸੇ ਆ ਇਹ ਸ਼ਹੀਦ, ਜਿਨ੍ਹਾਂ ਨੇ ਮੁਲਕ ਦੇ ਲਈ ਫਾਂਸੀ ਦਾ ਰੱਸਾ ਚੁੰਮਿਆ। ਉਹ ਸਾਹਮਣੇ ਦੇਖੋ, ਦੇਖੋ ਗੌਰ ਦੇ ਨਾਲ, ਉਹ ਸ਼ਹੀਦ ਨੇ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ। ਅੱਗੇ ਅਮਰ ਜੋਤੀ ਤੇ ਇੱਧਰ ਸਮਾਧੀ ਹੈ ਬੀ.ਕੇ. ਦੱਤ। ਇੱਧਰ ਵੀ ਜੋਤ ਜਗਦੀ ਹੈ ਦੇਸੀ ਘਿਓ ਦੀ, ਔਰ ਬਹੁਤ ਕੁਝ ਲਿਖਿਆ ਹੈ, ਇਨਕਲਾਬ ਜਿੰਦਾਬਾਦ। ਉੱਪਰ ਲਿਖਿਆ ਹੈ, "सरफरोशी की तमन्ना आज हमारे दिल में है, देखना है जोर कितना बाज़-ए-कातिल में है।" ਇਹ ਸ਼ਹੀਦਾਂ ਦੀ ਸਮਾਧ ਬਹੁਤ ਸ਼ਾਨਦਾਰ ਬਣੀ ਹੋਈ ਹੈ। ਪਾਰਕ, ਫੁੱਲ ਬੂਟੇ, ਵੇਲ ਬੂਟੀਆਂ ਤੇ ਹੋਰ ਵੀ ਬੜਾ ਕੁਛ ਹੈ। ਇਹ ਦੇਖਣ ਯੋਗ ਹੈ ਔਰ ਇਹ ਹੈਗੀ ਹੈ Husainiwala, ਜ਼ਿਲ੍ਹਾ Ferozepur ਦੇ ਵਿੱਚ, ਬਿਲਕੁਲ ਨੇੜੇ ਨਾਲ ਪਾਕਿਸਤਾਨ ਹੈ। ਤਾਂ ਇਸ ਸ਼ਹੀਦਾਂ ਦੀ ਸਮਾਧ ਦੇ ਬਾਰੇ ਵਿੱਚ ਗੱਲ ਕਰਦੇ ਹਾਂ। ਸਾਡੇ ਨਾਲ ਜੁੜੇ ਨੇ ਮਿਸਟਰ ਅਨਿਲ ਕੁਮਾਰ ਜੀ, ਉਹਨਾਂ ਤੋਂ ਗੱਲਬਾਤ ਪੁੱਛਦੇ ਹਾਂ। ਇਹ ਸ਼ਹੀਦਾਂ ਦੀ ਸਮਾਧ, ਕਿਹੜੇ ਕਿਹੜੇ ਸ਼ਹੀਦਾਂ ਦੀ ਸਮਾਧ ਹੈ ਇੱਥੇ ਬਣੀ ਹੋਈ?
ਦੇਖੋ ਜੀ, ਇਹ ਹੈਗੀ ਹੈ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਔਰ ਸੁਖਦੇਵ ਦੀ ਸਮਾਧ। ਤੁਸੀਂ ਉਹ ਬਿਲਕੁਲ ਸਾਹਮਣੇ ਦੇਖ ਰਹੇ ਹੋ, ਅਮਰ ਜੋਤੀ ਜਲ ਰਹੀ ਹੈ।
ਹਾਂਜੀ, ਸੈਂਟਰ 'ਚ।
ਹਾਂ, ਉੱਥੇ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਔਰ ਸੁਖਦੇਵ ਦੀ ਅਸਲ ਸਮਾਧ ਉਹ ਹੈ।
ਅੱਛਾ, ਅਸਲ ਸਮਾਧ ਉਹ ਹੈ।
ਜਿੱਥੇ ਅਮਰ ਜੋਤ ਚੱਲ ਰਹੀ ਹੈ।
ਜੀ।
ਉਹਦੇ ਬਿਲਕੁਲ ਸਾਹਮਣੇ ਤਿੰਨਾਂ ਸ਼ਹੀਦਾਂ ਦੇ ਸਟੈਚੂ ਬਣਾਏ ਗਏ ਹਨ।
ਹਾਂ, ਹਾਂ, ਹਾਂ।
ਹੁਣ ਤੁਸੀਂ ਆ ਮੇਰੇ ਪਿੱਛੇ ਦੇਖੋਗੇ, ਇਹ ਸ਼ਹੀਦ ਆਜ਼ਮ ਭਗਤ ਸਿੰਘ ਔਰ ਰਾਜਗੁਰੂ ਔਰ ਸੁਖਦੇਵ, ਇਹ ਬੁੱਤ ਲੱਗੇ। ਇਹ ਵੀ ਇੱਕ ਇਸ ਪਾਸੇ, ਔਰ ਇਸ ਪਾਸੇ ਤੁਸੀਂ ਦੇਖੋ, ਇਹ ਹਰਿਆਣਾ ਦੇ ਲੋਕਾਂ ਨੇ ਦੋ ਦੋ ਚਮਚ ਹਰ ਘਰ ਤੋਂ ਘਿਓ ਲਿਆ ਕੇ, ਦੇਸੀ ਘਿਓ ਲਿਆ ਕੇ ਇੱਥੇ ਜਿਹੜੀ ਹੈ ਦੇਸੀ ਘਿਓ ਨਾਲ ਸ਼ਹੀਦਾਂ ਦੀ ਸਮਾਧ ਤੇ ਆ ਜੋਤ ਜਲਾਈ ਹੈ।
ਅੱਛਾ, ਇਹ ਵਾਲੀ ਹਰ ਘਰ ਦਾ ਮਤਲਬ ਦੋ ਦੋ ਚਮਚ, ਚਾਰ ਚਾਰ ਚਮਚ ਪਾਏ ਹੋਏ ਹੈ।
ਹਾਂ, ਉਹਨਾਂ ਨੇ ਇਕੱਠਾ ਕਰਕੇ ਇਹ ਸਾਰਾ ਜਿਹੜਾ ਦੇਸੀ ਘਿਓ ਹੈ ਜ਼ਿਲ੍ਹਾ ਪ੍ਰਸ਼ਾਸਨ ਦੇ ਹਵਾਲੇ ਕੀਤਾ ਹੈ ਤੇ ਜ਼ਿਲ੍ਹਾ ਪ੍ਰਸ਼ਾਸਨ ਇਹਦੀ ਦੇਖ ਰੇਖ ਕਰਦਾ ਹੈ। ਇਹ 24 ਘੰਟੇ ਜੋਤ ਜਲਦੀ ਹੈ।
ਮਤਲਬ ਬਕਾਇਦਾ ਇੱਕ ਆਦਮੀ ਰੱਖਿਆ ਹੋਣਾ ਹੈ ਨਾ?
ਹਾਂਜੀ।
ਇਸ ਟਾਈਮ ਵੀ ਜਗ ਰਹੀ ਹੈ ਜੋਤ?
ਜੀ, ਬਿਲਕੁਲ ਜਗ ਰਹੀ ਹੈ।
ਔਰ ਦੇਸੀ ਘਿਓ ਹੈ, ਬਿਲਕੁਲ, ਬਹੁਤ ਵਧੀਆ। ਤੇ ਐਨੀ ਮਤਲਬ ਸ਼ਹੀਦਾਂ ਦੇ ਪ੍ਰਤੀ ਭਾਵਨਾ ਹੈ, ਪ੍ਰੇਮ ਹੈ ਇਹਨਾਂ ਦਾ, ਹੈ ਨਾ? ਹਰੇਕ ਲੋਕਾਂ ਦਾ, ਚਾਹੇ ਕਿੱਥੋਂ ਦਾ ਵੀ ਹੈ, ਕੋਈ ਵੀ ਹੈ, ਉਹਨਾਂ ਦਾ ਇੱਥੇ ਪ੍ਰੇਮ ਜੁੜਿਆ ਹੈ। ਸਰ, ਇੱਕ ਸਮਾਧ ਉਹ ਹੈ।
ਇਹ ਬੀਕੇ ਦੱਤ ਦੀ ਸਮਾਧ ਹੈ।
ਜੀ।
ਜਿਹੜੇ ਸਾਡੇ ਤਿੰਨ ਸ਼ਹੀਦ, ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ, ਇਹਨਾਂ ਦਾ ਸਾਥੀ ਸੀ।
ਜੀ, ਜੀ।
ਇਹਨਾਂ ਦੀ ਖੁਆਇਸ਼ ਸੀ ਕਿ ਮੇਰੀ ਜਿਹੜੀ ਸਮਾਧ ਹੈ, ਉਹ ਸਾਡੇ ਇਹਨਾਂ ਸ਼ਹੀਦਾਂ ਦੀ ਸ਼ਹੀਦੀ ਸਮਾਰਕ ਤੇ ਬਣੇ। ਤੇ ਇਹਨਾਂ ਦਾ ਜਿਹੜਾ ਸੰਸਕਾਰ ਹੈ, ਉਹ ਸਾਡਾ ਸ਼ਹਿਰ ਦੇ ਵਿੱਚ ਪਹਿਲੇ ਉਹਨੂੰ ਕਿਹਾ ਜਾਂਦਾ ਸੀ ਨਹਿਰੂ ਪਾਰਕ। ਉਸ ਨਹਿਰੂ ਪਾਰਕ ਦੇ ਵਿੱਚ ਇਹਨਾਂ ਬੀਕੇ ਦੱਤ ਦੀ ਜਿਹੜੀ ਹੈ ਅੰਤਿਮ ਜਿਹੜੀ ਉੱਥੇ ਪਵਿੱਤਰ ਦੇਹ ਨੂੰ ਅਗਨੀ ਦਿੱਤੀ ਗਈ ਹੈ ਔਰ ਸਮਾਧ ਇੱਥੇ ਬਣਾਈ ਹੈ।
ਸਮਾਧ ਇੱਥੇ ਬਣਾਈ ਗਈ ਹੈ। ਸਰ, ਇਹ ਇੱਥੇ ਹੋਰ ਕੀ ਕੀ ਹੈਗਾ? ਜਿੱਦਾਂ ਇਹ ਪਾਰਕ ਹੈਗੇ ਨੇ ਤੇ ਨਾਲ ਉਹ ਸਾਹਮਣੇ ਕੀ ਨਜ਼ਰ ਆ ਰਿਹਾ ਜੀ, ਉੱਪਰ ਵੱਡੇ?
ਦੇਖੋ ਜੀ, ਉਹ ਜਿਹੜਾ ਕੇਸਰੀ ਹਿੰਦ ਪੁਲ ਦਾ ਇੱਕ ਕਿਨਾਰਾ ਹੈ।
ਅੱਛਾ।
ਇਸੀ ਤਰੀਕੇ ਦਾ ਇੱਕ ਕਿਨਾਰਾ ਦਰਿਆ, ਸਤਲੁਜ ਦਰਿਆ ਦੇ ਉਸ ਪਾਸੇ ਹੈ।
ਇੱਕ ਕਿਨਾਰਾ ਉਸ ਪਾਸੇ ਹੈ, ਇੱਕ ਕਿਨਾਰਾ ਇਹ ਹੈ।
ਇਹਦੇ ਉੱਤੇ ਜਿਹੜਾ ਸੀ ਡਬਲ ਪੁਲ ਹੁੰਦਾ ਸੀ, ਜਿਹਦਾ ਨਾਂ ਸੀ ਕੇਸਰੀ ਹਿੰਦ ਪੁਲ।
ਅੱਛਾ।
ਹਾਂ, ਥੱਲੋਂ ਟ੍ਰੇਨ ਚੱਲਦੀ ਸੀ, ਉੱਤੇ ਘੋੜਾ ਗਾੜੀ ਔਰ ਗਾੜੀਆਂ ਚੱਲਦੀ ਸੀ।
ਸ਼ੂਕਦੀਆਂ ਜਾਂਦੀਆਂ ਸੀ।
ਹਾਂਜੀ, ਇਹ 23 ਪਿੱਲਰ ਹੈ, ਜਿਹੜੇ 23 ਪਿੱਲਰਾਂ ਦੇ ਉੱਤੇ ਇਹ ਪੁਲ ਬਣਿਆ ਹੋਇਆ ਹੈ।
ਹਾਂ।
ਔਰ ਇਹ ਇੰਜੀਨੀਅਰ ਸੀ ਅੰਗਰੇਜ਼, ਜਿਹਦਾ ਨਾਮ ਸੀ ਜੇਮਸ ਵੈਲਸ ਰਿਚਰਡ। ਇਹ 3 ਸਾਲਾਂ ਵਿੱਚ ਜਿਹੜਾ ਇਹ ਪੁਲ ਬਣਨਾ ਸੀ, ਕੇਸਰੀ ਹਿੰਦ ਪੁਲ, ਲੇਕਿਨ ਬੜੀ ਕੜੀ ਮਿਹਨਤ ਕਰਕੇ ਇਹ 2 ਸਾਲ ਦੇ ਵਿੱਚ ਪੁਲ ਪੂਰਾ ਕਰ ਦਿੱਤਾ ਗਿਆ।
ਅੱਛਾ, ਸਾਲ ਦੀ ਬਚਤ ਕੀਤੀ ਉਹਨਾਂ ਨੇ।
ਹਾਂਜੀ। ਇਹ ਪੁਲ ਤਿਆਰ ਹੋਣਾ ਸੀ 1887 ਵਿੱਚ, ਜਿਹੜਾ ਕਿ ਇਹ 1886 ਵਿੱਚ ਪੁਲ ਤਿਆਰ ਹੋ ਗਿਆ। 1887 ਵਿੱਚ ਇਹਦੇ ਵਿੱਚ ਰੇਲ ਗਾੜੀ ਜਿਹੜੀ ਹੈ ਚਲਾ ਦਿੱਤੀ ਅੰਗਰੇਜ਼ਾਂ ਨੇ।
ਚਲਾ ਦਿੱਤੀ ਸੀ। ਤੇ ਸ਼ਹੀਦਾਂ ਦੀ ਸਮਾਧ ਤੇ 23 ਮਾਰਚ ਨੂੰ ਕਿੰਨੇ ਕੁ ਲੋਕ ਇੱਥੇ, ਤੁਸੀਂ ਕਿਉਂਕਿ ਇੱਥੇ ਦੇ ਵਾਸੀ ਹੋ ਔਰ ਤੁਸੀਂ ਦੇਖਿਆ ਵੀ ਹੈ ਚੰਗੀ ਤਰ੍ਹਾਂ, ਹਰ ਸਾਲ ਆਉਂਦੇ ਹੋ, ਕਿੰਨੇ ਕੁ ਲੋਕ ਆਉਂਦੇ ਹੈ?
ਲੱਖਾਂ ਦੀ ਤਾਦਾਦ ਹੋ ਜਾਂਦੀ ਹੈ।
ਲੱਖਾਂ ਦੀ ਤੇ ਮਤਲਬ ਰੋਡ ਪੂਰਾ।
ਸਵੇਰ ਤੋਂ ਲੈ ਕੇ ਸ਼ੁਰੂ ਹੋ ਜਾਂਦੇ ਨੇ, ਸ਼ਾਮ ਤੱਕ ਚੱਲਦਾ ਹੀ ਰਹਿੰਦਾ, ਲੋਕੀ ਦਰਸ਼ਨ ਕਰਦੇ ਨੇ, ਲੱਖਾਂ ਦੀ ਤਾਦਾਦ।
ਕਮਾਲ ਹੈ। ਤੇ ਮਾਰਕੀਟ ਵੀ ਲੱਗਦੀ ਹੈ ਪੂਰੀ?
ਮਾਰਕੀਟ ਲੱਗਦੀ ਹੈ, ਸਟਾਲ ਲੱਗਦੇ ਨੇ, ਸਾਰਾ ਕੁਝ ਲੱਗਦੇ ਨੇ। ਇਹ ਇਕੱਲੇ ਕਿਤੇ Ferozepur ਦੇ ਵਾਸੀ ਥੋੜ੍ਹਾ ਆਉਂਦੇ ਨੇ, ਇੱਥੇ ਪੂਰੇ ਦੇਸ਼ ਭਰ ਦੇ ਆਉਂਦੇ, ਬੜੀ ਦੂਰੋਂ ਆਉਂਦੇ ਨੇ।
ਬੜੀ ਦੂਰ ਦੂਰ ਤੋਂ ਆਉਂਦੇ
ਆਉਂਦੇ ਨੇ। ਸ਼ਹੀਦ ਭਗਤ ਸਿੰਘ ਦੇ ਜਿਹੜੇ ਪਰਿਵਾਰਿਕ ਸਦੱਸਿਆ ਹੈ, ਉਹ ਵੀ ਆਉਂਦੇ ਨੇ। ਜ਼ਿਲ੍ਹਾ ਪ੍ਰਸ਼ਾਸਨ ਉਹਨਾਂ ਨੂੰ ਬਕਾਇਦਾ ਨਿਯੋਤਾ ਦਿੰਦਾ ਹੈ ਔਰ ਉਹਨਾਂ ਨੂੰ ਜ਼ਿਲ੍ਹਾ ਪ੍ਰਸ਼ਾਸਨ ਆਪਣਾ ਸਨਮਾਨਿਤ ਵੀ ਕਰਦਾ ਹੈ।
ਅੱਛਾ, ਇਹਨਾਂ ਦੇ ਪਰਿਵਾਰਕ ਸਦੱਸਿਆ ਵੀ ਆਉਂਦੇ ਨੇ, ਮੈਂਬਰ ਆਉਂਦੇ ਨੇ।
ਬਿਲਕੁਲ।
ਵੈਰੀ ਗੁੱਡ ਯਾਰ।
ਤੇ ਦੇਖਣ ਯੋਗ ਹੈ ਇਹ, ਹੈ ਨਾ? ਤਾਂ ਮੈਂ ਵੀ, ਕਿਉਂਕਿ ਇਹ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਤਾਂ ਨੌਜਵਾਨਾਂ ਦੇ ਵਿੱਚ ਹੀ ਨਹੀਂ, ਪੂਰੀ ਆਵਾਮ ਦੇ ਰੂਹ ਰੂਹ ਦੇ ਵਿੱਚ, ਕਣ ਕਣ ਦੇ ਵਿੱਚ।
ਤੁਸੀਂ ਹੈਰਾਨ ਹੋਵੋਗੇ ਕਿ ਇਹ ਸ਼ਹੀਦੀ ਦਿਵਸ ਅਕੇਲੇ ਭਾਰਤ ਵਿੱਚ ਨਹੀਂ ਬਣਦਾ।
ਹਾਂ, ਹਾਂ।
ਇਹ ਸਾਡੇ ਪੜੋਸੀ ਦੇਸ਼ ਪਾਕਿਸਤਾਨ ਦੇ ਵਿੱਚ ਵੀ ਸ਼ਹੀਦੀ ਦਿਵਸ ਮਨਾਇਆ ਜਾਂਦਾ ਹੈ।
ਅੱਛਾ, ਪਾਕਿਸਤਾਨ ਦੇ ਵਿੱਚ ਵੀ ਮਨਾਉਂਦੇ ਆ।
ਹਾਂ, ਇਹਨਾਂ ਦੇ ਨਾਂ ਤੇ ਚੌਕ ਬਣਿਆ ਹੋਇਆ ਹੈ।
ਹਾਂ।
ਇਹਨਾਂ ਦਾ ਉੱਥੇ ਵੀ ਪੂਰਾ ਸ਼ਹੀਦੀ ਸਮਾਧ, ਆਪਣਾ ਸ਼ਹੀਦੀ ਦਿਵਸ ਮਨਾਇਆ ਜਾਂਦਾ ਹੈ।
ਕਿਉਂਕਿ ਪੈਦਾਇਸ਼ ਤਾਂ ਇਹਨਾਂ ਦੀ ਉੱਥੋਂ ਦੀ ਹੈ।
ਬਿਲਕੁਲ।
ਔਰ ਲਾਹੌਰ ਜੇਲ੍ਹ ਦੇ ਵਿੱਚ ਫਾਂਸੀ ਦਿੱਤੀ ਗਈ ਸੀਗੀ।
ਬਿਲਕੁਲ।
ਤੇ ਇੱਥੇ ਸਮਾਧ ਬਣਾਈ ਗਈ ਹੈ।
ਸਮਾਧ।
ਹੁਣ ਦੂਸਰੀ ਸਾਈਡ ਦੇਖਦੇ ਹਾਂ, ਸਮਾਧ ਪੰਜਾਬ ਮਾਤਾ ਜੀ ਦੀ। ਬਹੁਤ ਖੂਬਸੂਰਤ ਹੈ ਇਹ ਸਮਾਧ ਬਣੀ ਹੋਈ। ਬਹੁਤ ਧੰਨਵਾਦ ਤੁਹਾਡਾ ਜੀ, ਬਹੁਤ ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਜੀ।